Punjabi singer sidhu moosewala ਦੀ ਮੌਤ ਨੂੰ ਇਸ ਸਾਲ ਮਈ ਮਹੀਨੇ ਦੇ ਵਿੱਚ 3 ਸਾਲ ਪੂਰੇ ਹੋ ਜਾਣਗੇ, ਜਦੋਂ ਕਿ ਮਾਰਚ ਦੇ ਵਿੱਚ ਉਹਨਾਂ ਦਾ ਛੋਟਾ ਭਰਾ 1 ਸਾਲ ਦਾ ਹੋ ਜਾਵੇਗਾ। ਅਜਿਹੇ ਦੇ ਵਿੱਚ ਉਹਨਾਂ ਦੀ ਮਾਤਾ ਚਰਨ ਕੌਰ ਨੇ ਆਪਣੀ ਬਾਂਹ ਦੇ ਉੱਪਰ ਟੈਟੂ ਬਣਵਾਇਆ ਹੈ। ਇਸ ਟੈਟੂ ਦੇ ਵਿੱਚ ਉਹਨਾਂ ਨੇ ਆਪਣੇ ਦੋਨਾਂ ਪੁੱਤਰਾਂ ਦੀ ਡੇਟ ਆਫ ਬਰਥ ਲਿਖਵਾਈ ਹੈ ਅਤੇ ਉਹਨਾਂ ਦਾ ਨਾਮ ਲਿਖਵਾਇਆ ਹੈ। ਨਾਲ ਹੀ ਉਹਨਾਂ ਨੇ ਛੋਟੇ ਜਿਹੇ ਪੈਰਾਂ ਦਾ ਵੀ ਇੱਕ ਟੈਟੂ ਬਣਵਾਇਆ ਹੈ। ਮੂਸੇਵਾਲਾ ਦੀ ਜਨਮ ਤਰੀਕ 11 ਜੂਨ 1993 ਅਤੇ ਉਹਨਾਂ ਦੇ ਛੋਟੇ ਭਾਈ ਦੀ ਜਨਮ ਤਰੀਕ 17 ਮਾਰਚ 2024 ਹੈ। ਇਸ ਦੇ ਨਾਲ ਹੀ ਲੋਕ ਸਿੱਧੂ ਮੂਸੇਵਾਲਾ ਵੱਲੋਂ ਗੋਲੀ ਸਿਰਲੇਖ ਦੇ ਨਾਲ ਰਿਲੀਜ਼ ਕੀਤੇ ਗਏ ਗੀਤ ਨੂੰ ਵੀ ਯਾਦ ਕਰ ਰਹੇ ਨੇ, ਜਿਸ ਦੇ ਵਿੱਚ ਇਹ ਗਾਇਆ ਗਿਆ ਸੀ ਕਿ ਗੋਲੀ ਵੱਜੀ ਤੇ ਸੋਚੀ ਨਾ, ਗੋਲੀ ਵੱਜੀ ਤੇ ਸੋਚੀ ਨਾ, ਮੈਂ ਮੁੱਕ ਜਾਊਂਗਾ ਨਹੀਂ, ਮੇਰੇ ਯਾਰਾਂ ਦੀ ਬਾਂਹ ਤੇ ਮੇਰੇ ਟੈਟੂ ਬਣਾਏ ਜਾਣਗੇ। ਸਿੱਧੂ ਮੂਸੇਵਾਲਾ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਖੁਦ ਵੀ ਟੈਟੂ ਬਣਵਾਉਣ ਦਾ ਬਹੁਤ ਸ਼ੌਂਕ ਸੀ। ਉਹਨਾਂ ਦੀ ਬਾਂਹ ਤੇ ਇੱਕ ਟੈਟੂ ਸੀ। ਮੂਸੇਵਾਲਾ ਦਾ ਕਤਲ 29 ਮਈ 2022 ਨੂੰ ਮਾਨਸਾ ਦੇ ਜਵਾਹਰਕੇ ਦੇ ਵਿੱਚ ਹੋਇਆ ਸੀ। ਇਸ ਤੋਂ ਬਾਅਦ ਕਈ ਨੌਜਵਾਨਾਂ ਨੇ ਮੂਸੇਵਾਲਾ ਦੇ ਟੈਟੂ ਬਣਵਾਏ। ਇਸੇ ਤਰ੍ਹਾਂ ਪਿਤਾ ਬਲਕੌਰ ਸਿੰਘ ਨੇ ਵੀ ਆਪਣੇ ਹੱਥ ਤੇ ਮੂਸੇਵਾਲਾ ਦਾ ਟੈਟੂ ਬਣਵਾਇਆ। ਸਿੱਧੂ ਮੂਸੇਵਾਲਾ ਨੇ ਸਾਲ 2019 ਦੇ ਵਿੱਚ ਗੋਲੀ ਸਿਰਲੇਖ ਵਾਲਾ ਗੀਤ ਗਾਇਆ ਸੀ, ਜਿਸ ਦੇ ਵਿੱਚ ਸਿੱਧੂ ਨੇ ਕਿਹਾ ਸੀ ਕਿ ਜਿੰਨਾ ਚਿਰ ਤੁਹਾਨੂੰ ਜੀਣਾ ਹੈ, ਤੁਹਾਨੂੰ ਆਪਣਾ ਸਿਰ ਉੱਚਾ ਕਰਕੇ ਜੀਣਾ ਪਵੇਗਾ, ਭਾਵੇਂ 1 ਮਿੰਟ ਹੋਵੇ ਜਾਂ 1 ਸਾਲ। ਜਦੋਂ ਵੀ ਗੋਲੀ ਚੱਲੇਗੀ, ਮੇਰੀ ਛਾਤੀ ਪਹਾੜ ਵਾਂਗ ਮਜ਼ਬੂਤ ਰਹੇਗੀ। ਜੇ ਮੈਨੂੰ ਗੋਲੀ ਲੱਗ ਜਾਵੇ ਤਾਂ ਇਹ ਨਾ ਸੋਚਣਾ ਕਿ ਮੈਂ ਖਤਮ ਹੋ ਗਿਆ ਹਾਂ। ਮੇਰੇ ਟੈਟੂ ਮੇਰੇ ਦੋਸਤਾਂ ਦੀਆਂ ਬਾਹਾਂ ਤੇ ਬਣਵਾਏ ਜਾਣਗੇ ਅਤੇ ਸਿੱਧੂ ਮੂਸੇਵਾਲਾ ਆਪਣੀ ਮੌਤ ਤੋਂ ਬਾਅਦ ਵੀ ਮੇਰੇ ਦੋਸਤਾਂ ਦੇ ਵਿੱਚ ਜਿੰਦਾ ਰਹੇਗਾ।